ਹੈਲੋ ਜੀ, ਕੀ ਹਾਲ ਚਾਲ ਆ? ਇੱਥੇ ਕੰਮ ਤੋਂ ਵਾਪਸੀ ਆਉਣ ਡਏ ਤੇ ਹਰੀਕੇ ਹੈਡ ਤੇ ਰੁਕੇ ਹੋਏ ਆ। ਹੈਡ ਤੇ ਗੁਰਦੁਆਰਾ ਹੈਡ ਤੇ ਬਹੁਤ ਸੋਹਣਾ ਤੇ ਦਰਿਆ ਇਲਾਕਾ ਜਿਹੜਾ, ਆਪਣੀਆਂ ਨਹਿਰਾਂ ਹਰੀਕੇ ਹੈਡ ਦੀਆਂ ਤੁਹਾਨੂੰ ਵਿਖਾਉਂਦੇ ਆ। ਆ ਜਾਓ ਫਿਰ। ਇਹ ਇਹ ਰਾਜਸਥਾਨ ਜਾਂਦੀਆਂ ਨਹਿਰਾਂ, ਹੈਡ ਆ, ਬਹੁਤ ਹੀ ਡੂੰਘੀਆਂ ਨਹਿਰਾਂ, ਬਹੁਤ ਡੂੰਘੀਆਂ ਨਹਿਰਾਂ ਵੇਖੋ। ਉਹ ਪਰਲੀ ਸਾਈਡ ਗੁਰਦੁਆਰਾ ਬਣਿਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਹਾਂ, ਗੁਰਦੁਆਰੇ ਦੇ ਉੱਥੇ ਵੀਡੀਓ ਨਹੀਂ ਬਣਾਉਂਦੇ। ਉਹ ਗੁਰਦੁਆਰਾ ਹੈ ਸਾਹਮਣੇ, ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ, ਉਹ ਵੇਖੋ। ਤੇ ਬਾਕੀ ਆ ਹੈਡ ਆ, ਪਾਣੀ ਬਹੁਤ ਖਤਰਨਾਕ ਹੈ। ਦੇਖੋ, ਇੱਥੇ ਅਸੀਂ ਨਹਾਉਂਦੇ ਰਹੇ ਕਿਸੇ ਟਾਈਮ ਇਹਦੇ ਵਿੱਚ। ਹਾਂ, ਇੱਥੋਂ ਛਾਲ ਮਾਰੀ ਦੀ, ਇੱਥੋਂ ਇਹਦੇ ਤੇ ਖਲੋ ਕੇ ਛਾਲ ਮਾਰੀ ਦੀ ਤੇ ਉਹ ਉਧਰ ਤਰ ਕੇ ਚੱਲ ਜਾਈਦਾ ਸੀ। ਉਹ ਇਹਦੇ ਬੰਦੇ ਜਾਣ ਡੇ। ਹਾਂ, ਹੁਣ ਨਹੀਂ ਪਰ ਕੁਆਰੇ ਹੁੰਦੇ ਆ। ਨਹਿਰਾਂ ਵੇਖੋ, ਡੂੰਘਾਈ ਬਹੁਤ ਨਹਿਰਾਂ ਦੀ, ਬਹੁਤ ਚੌੜੀਆਂ ਨਹਿਰਾਂ ਦੋ ਆ, ਇੱਕ ਪਰਲੀ ਸਾਈਡ ਆ, ਉਹ ਵੇਖੋ। ਹਾਂ, ਬਹੁਤ ਖਤਰਨਾਕ ਪਾਣੀ। ਮੌਂਕੀ ਵੀ ਹੁੰਦੇ ਇੱਥੇ, ਮੌਂਕੀ ਦਿਖਦੇ ਨਹੀਂ ਪਏ। ਮੌਂਕੀ ਬਹੁਤ ਇੱਥੇ, ਮੌਂਕੀ ਬਹੁਤ ਜ਼ਿਆਦਾ ਇੱਥੇ, ਦਿਸਦੇ ਨਹੀਂ ਪਏ ਹੁਣ ਤਾਂ, ਲੁਕੇ ਲੁਕੇ ਹੋਣੇ ਆ। ਇੱਥੇ ਉਦੋਂ ਅਸੀਂ ਆਏ ਆ ਤੇ ਵੀਡੀਓ ਬਣਾਉਂਦੇ ਆ ਤੇ ਬਹੁਤ ਜ਼ਿਆਦਾ ਸੀ ਉੱਤੇ, ਹੁਣ ਹੈਗੇ ਨਹੀਂ। ਚਲੋ ਆ ਜਾਓ, ਉੱਪਰ ਚੱਲਦੇ ਆ, ਉੱਧਰ ਦੀ ਵਿਖਾਉਂਦੇ ਤੁਹਾਨੂੰ, ਆ ਜਾਓ। ਉਧਰ ਚੱਲਦੇ ਆ, ਉੱਧਰ ਪਰਲੀ ਸਾਈਡ ਦਿਖਾਉਂਦੇ ਆ ਤੁਹਾਨੂੰ, ਆ ਜਾਓ ਲਾਗੇ ਲਾਗੇ ਜਾ ਕੇ ਦਿਖਾਉਂਦੇ ਆ, ਆ ਜਾਓ। ਹਾਂ, ਕੈਮਰਾ ਸਿੱਧਾ ਹੀ ਹੈ ਨਾ, ਦੂਜੀ ਦਾ ਉਹ ਫੜ ਲਿਆ ਲੱਗਦਾ।
ਹੂੰ। ਹਾਂ। ਹਾਂ, ਨਹੀਂ ਨਹੀਂ।
ਠੀਕ ਹੈ, ਠੀਕ ਹੈ।
ਨਹੀਂ ਨਹੀਂ।
ਇੱਧਰ ਦੀ, ਇੱਧਰ ਦੀ ਆ, ਰਾਹ ਦੀ, ਰਾਹ ਦੀ, ਰਾਹ। ਹਾਂ ਹਾਂ, ਬਿਲਕੁਲ ਸਿੱਧਾ ਸਿੱਧਾ ਰਾਹ ਹੀ ਵਧੀਆ ਬਣੂ।
ਹਾਂ।
ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਜਿਹੜੀ ਵੀਰ ਜ਼ਰਾ ਫਿਲਮ ਆ ਸ਼ਾਹਰੁਖ ਖਾਨ ਦੀ ਤੇ ਪ੍ਰੀਤੀ ਜ਼ਿੰਟਾ ਦੀ, ਵਿੱਚ ਰਾਣੀ ਮੁਖਰਜੀ ਹੁੰਦੀ ਵੀਰ ਜ਼ਰਾ, ਉਹ ਫਿਲਮ ਦਾ ਵੀ ਸੀਨ ਇੱਥੇ ਲਿਆ ਗਿਆ। ਇੱਥੇ ਮੋਟਰਸਾਈਕਲ ਰੋਕਦੇ ਆ, ਫਿਰ ਚੱਲਦੇ ਆ ਅੱਗੇ। ਇੱਥੇ ਰੋਕਿਆ ਸੀ ਮੋਟਰਸਾਈਕਲ ਅਸੀਂ ਪਹਿਲਾਂ ਵੀ। ਆਇਓ, ਇੱਧਰ ਦੇਖੋ ਪਾਣੀ, ਪਾਣੀ ਦੇਖੋ, ਮੋਬਾਈਲ ਨਾ ਪਿੱਛੇ ਰੱਖੋ।
ਨਾ ਨਾ।
ਪਾਣੀ ਦੇਖੋ ਇੱਧਰ, ਬੜਾ ਖਤਰਨਾਕ ਪਾਣੀ ਇੱਧਰ ਦੇਖੋ। ਪਾਣੀ ਦੀਆਂ ਛੱਲਾਂ ਬਹੁਤ ਵੱਡੀਆਂ, ਉਹ ਦੇਖੋ।
ਬੜਾ ਖਤਰਨਾਕ ਪਾਣੀ ਹੈ। ਦਰ ਬਹੁਤ ਵੱਡੇ ਆ, ਬੜੀ ਅੰਗਰੇਜ਼ਾਂ ਦੇ ਵੇਲਿਆਂ ਦਾ ਬਣੇ ਹੋਏ ਆ ਪੁਲ। ਹਾਂ, ਅੰਗਰੇਜ਼ਾਂ ਦੇ ਟਾਈਮ ਤੇ ਬਣੇ ਆ ਪੁਲ ਤੇ ਅੱਜ ਤੱਕ ਵੀ ਮਜ਼ਬੂਤ ਆ ਇਹ। ਹਾਂ, ਬੁਰਜੀਆਂ ਵੇਖੋ ਤੁਸੀਂ, ਇੰਨੀ ਸਪੀਡ ਨਾਲ ਪਾਣੀ ਆਉਂਦਾ ਉਧਰ, ਉਹ ਕਿੱਡੀ ਸਪੀਡ ਪਾਣੀ ਦੀ। ਉਹ ਜਿੰਨੀ ਉੱਪਰ ਉਹ ਬੂਟੀ ਦੇਖਦੀ ਪਈ ਨਾ, ਵਿੱਚ ਉਹ ਘਾਹ ਦਿਖਦਾ ਪਿਆ, ਇੰਨਾ ਉੱਚਾ ਪਾਣੀ ਆ ਦਰਾਂ ਤੋਂ, ਤੇ ਤਾਂ ਇੰਨੀ ਸਪੀਡ ਨਾਲ ਆ ਰਿਹਾ। ਥੱਲੇ ਵੱਜ ਕੇ ਆਉਂਦਾ ਤੇ ਛੱਲਾਂ ਮਾਰਦੀਆਂ।
ਉਹ ਥੋੜੇ ਜਿਹੇ ਚੁੱਕੇ ਹੋਣ ਤੇ।
ਹਲੇ ਤਾਂ ਥੋੜਾ ਜਿਹਾ ਚੁੱਕਿਆ।
ਹਾਏ, ਚੱਕ
ਉਹ ਛੱਲ ਵੇ ਕਿਵੇਂ ਪੈਂਦੀ।
ਹੈ ਪਾਣੀ।
ਚਲਾ ਜਾਓ ਗੁਰਦੁਆਰੇ, ਗੁਰਦੁਆਰਾ ਦਿਖਾਉਂਦਾ ਤੁਹਾਨੂੰ। ਆਏ ਰੋਕ ਰੋਕ ਕੇ ਤੁਰੀਏ, ਪ੍ਰਸ਼ਾਦ ਲੈ ਲਈਏ ਬਾਬੇ ਦੇ ਗੁਰਦੁਆਰੇ। ਆ ਜਾਓ ਬਾਬਾ ਜੀ। ਕਿੰਨੇ ਵਾਲੇ ਇਹ ਬਾਬਾ ਜੀ ਸਿੱਧਾ ਨਹੀਂ ਲੱਗਦੇ ਵੀਹ ਵਾਲਾ ਦੇ ਬਾਬਾ ਜੀ ਦੀ ਬਣਾਓ।
ਇਹਨਾਂ ਨੂੰ ਵੀਹ ਦਾ।
ਚਲੋ ਆਜੋ।
ਇਹ ਤੂੰ ਸਾਰੀ ਗੱਲਬਾਤ ਸੁਣੀ ਆ ਤੇ ਇਹ ਚ ਵੇਖ ਲਾ ਵੀ ਉਹਨੇ ਆਪਣੇ ਚ ਕੋਈ ਗੱਲ ਨਹੀਂ ਕਹੀ ਗਲਤ। ਇਹ ਕਹਿੰਦਾ ਸਾਈਡ ਰੱਖੋ ਯਾਰ।
ਰੁਮਾਲ ਸਿਰ ਤੇ ਕੋਈ ਚੀਜ਼। ਆਜੋ, ਪ੍ਰਸ਼ਾਦ ਲੈ ਲਿਆ ਮਹਾਰਾਜ ਦਾ, ਪ੍ਰਸ਼ਾਦ ਲੈ ਲਿਆ ਤੇ ਰੁਮਾਲਾ ਉੱਥੋਂ ਲੈ ਲਾਂਗੇ। ਆਜੋ। ਬਹੁਤ ਵੱਡਾ ਦਰਿਆ ਇਹ, ਪਿੱਛੋਂ ਇੱਧਰੋਂ ਆਉਂਦਾ ਪਾਣੀ, ਇੱਧਰਲੀ ਸਾਈਡ ਤੋਂ ਆਉਂਦਾ ਪਾਣੀ ਸਾਰਾ ਇਹ। ਬਹੁਤ ਉੱਚਾ ਪਾਣੀ ਹੈ। ਹਾਂ, ਆਜੋ, ਰੋਕ ਰੋਕ ਕੇ ਭਾਈ ਆਜੋ। ਆ ਪਾਰਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ, ਫੁੱਲ ਲੱਗ। ਹੌਲੀ ਹੌਲੀ ਕੈਮਰਾ ਲਿਜਾਈਦਾ ਹੁੰਦਾ, ਹੌਲੀ ਹੌਲੀ ਕਲੋਜ਼ ਕਰ ਕਰਕੇ। ਹਾਂ, ਬਸ ਰੋਕ ਰੋਕ ਕੇ ਰੋਕ। ਆਜੋ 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 ਫਟਾਫਟ ਆਜੋ ਆਜੋ, ਹੌਲੀ ਤੁਰੀ ਵੀ ਆਣਾ। ਤੂੰ ਜੋੜੇ ਲਾ ਲਈਏ, ਜੋੜਾ ਘਰ ਆ, ਜੋੜੇ ਲਾ ਲਈਏ ਤੇ ਰੁਮਾਲਾ ਲੈ ਲਈਏ, ਫਿਰ ਮੱਥਾ ਟੇਕਦੇ ਬਾਬੇ ਨੂੰ। ਆਜੋ। ਜੋੜਾ ਘਰ ਬਣਿਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਇੱਥੇ ਆਇਆ ਕਰੋ ਮੱਥਾ ਟੇਕਣ, ਮਹਾਰਾਜ ਦੀ ਕਿਰਪਾ ਪੂਰੀ। ਨਾਨਕਸਰ ਵਾਲਿਆਂ ਦਾ ਗੁਰਦੁਆਰਾ ਨਾਨਕਸਰ ਮਹਾਰਾਜ ਦਾ। ਆਜੋ।
ਆਹ ਸਾਰਾ ਦਰਿਆਈ ਇਲਾਕਾ ਹੈ, ਇਹ ਸਾਰੇ ਦਰਿਆ ਹੀ ਆ। ਇਧਰ ਪਿੱਛੇ ਇਧਰ ਫੁੱਲ ਜਲ ਪ੍ਰਵਾਹ ਕਰਦੇ, ਉਧਰ ਥੱਲੇ ਜਾ ਕੇ। ਦੋ ਲੈ ਲਈਏ, ਇੱਕ ਗਗਨ ਵਾਸਤੇ ਆ ਤੇ ਇੱਕ ਮੇਰੇ ਵਾਸਤੇ। ਰੁਮਾਲਾ ਹੀ ਲੈ ਲਿਆ, ਦੋ ਰੁਮਾਲੇ ਲੈ ਲਏ, ਇੱਕ ਗਗਨ ਵਾਸਤੇ ਤੇ ਇੱਕ ਮੇਰੇ ਵਾਸਤੇ। ਤੇ ਬੰਨ ਕੇ ਤੇ ਚੱਲਦੇ ਆ। ਜੋੜਾ ਜੋੜੇ ਲਾ ਲਈਏ ਪਹਿਲਾਂ, ਆ ਜਾਓ।
ਚਲੋ।
ਜੋੜੇ ਲਾ ਲਈਏ, ਜੋੜੇ ਲਾ ਕੇ ਫਿਰ ਚੱਲਦੇ ਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਆ ਦਿੰਦੇ ਪਾ ਲਾ।
ਭਗਵਤੀ ਬੈਨ ਕਰੈ ਨਿਤ ਨੀਤ, ਮਤ ਨ ਕੈ ਰੀਤ।
ਵਾਹਿਗੁਰੂ।
ਹਰ ਕੀਰਤਨ ਕੋ ਪਾਵੈ, ਸੋ ਮੰਡਲ ਜੋ ਮਨ ਪਰ ਬੋਲੇ, ਰਾਮ ਨਾਮ ਆਤਮ ਮੈਂ ਤੋਲੈ।
ਵਾਹ, ਆ ਤੋਲੀਆ
ਜੋ ਜੋ ਜਪੈ ਤਿਸੀ ਗਤ ਹੋਈ, ਸਾਥ ਸੰਗ ਪਾਵੈ ਜਨ ਕੋਈ।
ਤੇਰਾ ਹੀ ਹੈ।
ਕਰ ਕਿਰਪਾ ਕਰੋ ਸੁਧਾਰੇ, ਮਾਤਰੀ ਮੁਗਧ ਪਾਤਰ ਕੋ ਗਾਵੈ।
ਲਓ ਜੀ, ਚਲੋ ਗਗਨ ਜੀ, ਆ ਜਾਓ, ਰੁਮਾਲਾ ਬੰਨੋ।
ਸਰਬ ਲੋਕ ਨਾਮ ਕਲਿਆਣ ਨ ਰਾਮ ਨਾਮ ਭਾਈ ਆਇਆ।
ਗਗਨ ਹਲੋ। ਬਹੁਤ ਸੋਹਣੀਆਂ ਬਣੀਆਂ ਹੋਈਆਂ ਪਾਰਕਾਂ ਮਹਾਰਾਜ ਦੀਆਂ। ਆ ਵੇਖੋ, ਆ ਪਾਰਕਾਂ ਬਣੀਆਂ ਹੋਈਆਂ ਸਾਈਡ ਤੇ।
ਸਦਾ ਨਿਕਟ ਨਿਕਟ ਮਜਾਨ, ਸੋ ਦਾਸ ਲਹਿ ਫਰਮਾਨ।
ਪਰਮਾਤਮਾ ਦੀ ਕਿਰਪਾ ਹੈ।
ਆਪਣੇ ਦਾਸ ਕੋ ਆਪ ਕਿਰਪਾ ਕਰੈ, ਦਾਸ ਕੋ ਸਭ ਕੁਝ ਕਰੈ। ਸਗਲ ਸੰਗ ਆਤਮ ਦਾਸ ਹੋਵੈ, ਜੀਉ ਨਾਨਕ ਰਾਮਦਾਸ।
ਆ ਜਾ।
ਚਲ ਆਇਓ, ਮੱਥਾ ਟੇਕੀਏ। ਰੋਕ ਰੋਕ। ਇਹ ਇੱਧਰ ਜਲ ਛਕਦੇ ਆ, ਜਲ ਵਾਸਤੇ ਬਣਾਇਆ ਵਾ। ਕੂਲਰ ਲੱਗਾ ਹੋਇਆ, ਕੂਲਰ ਲੱਗਾ ਹੋਇਆ। ਚਲ ਆ ਜਾਓ, ਆ ਜਾਓ।
ਪੈਸੇ ਕੱਢ ਲਓ।
ਗੌਰੀ ਮਹੱਲਾ ਪੰਜਵਾਂ।
ਇਹ ਪਹਿਲਾਂ ਛੱਡ ਦੇਣੀ।
ਪ੍ਰਥਮੈ ਧਰਤ ਕਰ ਕਰਨ ਗਗਨ ਤਾਰੇ, ਰਸ ਪਵਨ ਪਾਵਕ ਨਿਗਾਰੇ।
ਰੋਕ ਰੋਕ ਕੇ
ਦਿਨ ਰੈਣ ਬਰਤਰ ਭੇਦਾ, ਸਾਤ ਸਿਮਰਤ ਦਿਨਸੇ ਦੇ ਦੇਦਾ।
ਉਹ ਇਹਨੇ ਬਣਾਈ।
ਹਾਂ।
ਤਿਲਕ ਸੁਰ ਪਾਗ ਹੋਤੀ ਧੋਤੀ ਡੰਡਉਤ, ਪ੍ਰਸਾਦਨ ਭੋਗਾ, ਗੁਣ ਕਰੇ ਗੋ ਸਗਲ ਲੋਗਾ। ਜਾਤ ਵੰਤ ਕਰ ਹਿੰਦੂ ਪਸ ਪੰਖੀ ਅਨਕ ਜੋਨ ਜਿੰਦੂ, ਸਗਲ ਪਾਸਾਰ ਦੀਸੇ ਪਾਸਾਰਾ, ਦਿਨ ਸਜੈ ਗੋ ਮਹੱਲਾ ਪੰਜਵਾਂ। ਜੋ ਸਮਾਰੇ ਸੋਈ ਸੂਰਾ, ਜੋ ਸਮਾਰੇ ਸੋਈ ਪੂਰਾ, ਜੋ ਸਮਾਰੇ ਤਿਸੈ ਵਡਿਆਈ, ਜੋ ਸਮਾਰੇ ਤਿਸ ਕਾ ਦੁਖ ਜਾਏ। ਐਸਾ ਕੋਇ ਜੇ ਦੁਬਿਧਾ ਮਾਰ ਗਵਾਵੈ, ਸੇ ਮਾਰ ਰਾਜ ਜੋਗ ਕਮਾਵੈ। ਰਹਾਉ। ਹਰ ਸੰਜੋਗ ਤਾਜ ਤੁਹਾਰ ਨਾਹੀ ਹੋਰ। ਰਹਾਉ। ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਾਵਾ। ਹਰ ਕਾ ਦਾਸ ਮੀਤ ਕੋ ਸੁਣੇ, ਤਿਸ ਕੈ ਸੰਗ ਖਿਨ ਮੈ ਉਤਰੈ। ਕੋਟ ਮੰਜਨ ਜਾ ਕੈ ਸੁਣ ਨਾਮ, ਕੋਟ ਪੂਜਾ ਮਨ ਸੁਣੈ ਬਾਣੀ।
ਬਹੁਤ ਸੋਹਣਾ ਬਣਿਆ ਹੋਇਆ ਨਾ, ਚਾਰ ਚੁਫੇਰੇ ਪਾਰਕਾਂ ਬਣੀਆਂ ਹੋਈਆਂ।
ਕੋਟ ਖਰਾਬ ਤੇ ਜਾਣੀ, ਮਨ ਪ੍ਰੇਮ ਫਿਰ ਫਿਰ ਚੇਤਾ, ਸਜਾਇ ਮਨ ਕੇ ਖੇਤ।
ਬਹੁਤ ਹੀ ਵਧੀਆ ਗੁਰਦੁਆਰਾ ਬਣਿਆ, ਮਹਾਰਾਜ ਦੀ ਕਿਰਪਾ।
ਹਾਰੇ ਬਿਨਾ ਵੇਦ ਮੈਂ ਸੰਸੋ, ਨਾ ਮੇਰੇ ਵਿੱਚ ਰਾਮ ਕਰਾਂ ਤੁਰ ਨਾਹੀ ਪੂਰਾ, ਨਾ ਕੋਈ ਨਾਹੀ ਕੋ।
ਹਰਿਆਲੀ ਚਾਰ ਚੁਫੇਰੇ। ਆਸਰਾ ਪਰਮਾਤਮਾ। ਗੁਰਪੁਰਬ ਦੀ ਫੋਟੋ ਲੱਗੀ ਹੋਈ, ਬਹੁਤ ਸੋਹਣੀ।
ਬਿਨ ਸਿਮਰਨ ਤ੍ਰਿਸ਼ ਕਰਮ ਕਰਾ।
ਇਹ ਆਪਾਂ ਆਏ ਨਾਨਕਸਰ ਗੁਰਦੁਆਰੇ, ਬੜੀਆਂ ਸੋਹਣੀ ਫੋਟੋਆਂ ਲੱਗੀਆਂ ਹੋਈਆਂ, ਮਹਾਰਾਜ ਦੀ ਕਿਰਪਾ ਨਾਲ।
ਕਾਗ ਬਦਨ ਬਿਸ਼ਟਾ ਨਿਵਾਸ, ਬਿਨ ਸਿਮਰਨ ਕੈ ਕਾਮ, ਸਾਧ ਦੇ ਸਤਿਗੁਰੂ ਬਿਨ ਨਾਮ।
ਚਾਰੇ ਸਾਹਿਬਜ਼ਾਦੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ।
ਬਿਨ ਸਿਮਰਨ ਜੈਸੇ ਸੀਮ ਸ਼ਤਾਰਾ, ਬੋਲੇ ਕੋ ਸਾਧ ਗੁਣਕਾਰਾ।
ਕੀਰਤਨ ਚੱਲਦਾ ਪਿਆ, ਵੇਖੋ। ਬਾਬਾ ਜੀ ਬੈਠੇ ਹੋਏ ਆ, ਸੇਵਾ ਕਰਦੇ ਪਏ ਬਾਬਾ ਜੀ।
ਬਿਨ ਸਿਮਰਨ ਧਰਤ ਕੀ ਨਿਆਇ, ਸਾਧ ਖਾਨ ਭ੍ਰਿਸ਼ਟ ਫਿਰਾਹੀ।
ਹਾਂਜੀ, ਇੱਥੇ ਬਾਬਾ ਜੀ ਬੈਠੇ ਤਬਲੇ ਤੇ।
ਬਿਨ ਸਿਮਰਨ ਕੂਕਰ ਹਰ ਕਾਇਆ, ਲੋਭੀ ਬੰਧ ਨ ਪਾਇਆ, ਬਿਨ ਸਿਮਰਨ ਆਤਮ ਘਾਤੀ, ਸੰਤ ਚੇਤਸ ਕੋ ਨਾਮ ਗੁਰ ਪ੍ਰਸਾਦ ਨ ਮਿਲਿਆ ਥਾਉ।
ਮਹਾਰਾਜ ਦੀ ਕਿਰਪਾ ਹੈ, ਪੂਰੀ ਕਿਰਪਾ ਮਾਲਕ ਦੀ।
ਰਹਾਉ।
ਚਲ ਆ ਜਾਓ।
ਗੁਰ ਕੈ ਬਚਨ ਸੁਣ ਰਤਨ ਬਖਾਣੀ, ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ।
ਬਹੁਤ ਸੋਹਣਾ ਬਣਿਆ ਹੋਇਆ ਚਾਰ ਚੁਫੇਰੇ।
ਸੁਣ ਗੁਰ ਕੈ ਬਚਨ ਕੀਨੋ ਰਾਜ ਜੋਗ, ਗੁਰ ਕੈ ਸੰਗ ਪਿਆ ਸੋ ਲੋਕ।
ਇੱਥੇ ਪਾਸੇ ਹੋ ਜੀ, ਇੱਧਰ ਆ।
ਗੁਰ ਕੈ ਨਿਰਗੁਰ ਕੀ ਆਸਾ, ਦੁੱਖ ਕੀ ਕਟੀਐ ਜਮ ਕੀ ਫਾਸਾ।
ਵੇਖੋ ਕਿੰਨੀਆਂ ਸੋਹਣੀਆਂ ਚਿੜੀਆਂ ਵਿਖਾਈਏ ਤੁਹਾਨੂੰ, ਆ ਜਾਓ।
ਗੁਰ ਕੈ ਬਚਨ ਜਾਗਿਆ ਮੇਰਾ ਤਨ, ਗੁਰ ਨਾਨਕ ਗੁਰ ਭੇਟਿਆ ਪਾਰ ਬ੍ਰਹਮ।
ਬਹੁਤ ਸੋਹਣੀਆਂ ਰੰਗ ਬਰੰਗੀਆਂ ਚਿੜੀਆਂ, ਵੇਖੋ ਕਿੱਡੀਆਂ ਸੋਹਣੀਆਂ, ਹਰੀਆਂ, ਚਿੱਟੀਆਂ, ਨੀਲੀਆਂ, ਬਲੂ, ਕਿੱਡੀਆਂ ਸੋਹਣੀਆਂ ਲੱਗਦੀਆਂ।
ਗਉੜੀ ਮਹਲਾ ਪੰਜਵਾਂ। ਗੁਰ ਕੋ ਪੂਰੋ ਪਾਤਸ਼ਾਹ, ਸਤਿਗੁਰ ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਰਹਾਉ।
ਆਹ ਵੇਖੋ, ਉੱਪਰ ਵੀ ਬੈਠੀਆਂ ਹੋਈਆਂ, ਉੱਪਰ ਵੀ ਬੈਠੀਆਂ ਹੋਈਆਂ
ਗੁਰ ਕਾ ਦਰਸ਼ਨ ਵੇਖ ਵੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਤੇ ਸਪੈਸ਼ਲ ਰੱਖੀਆਂ ਹੋਈਆਂ ਬਾਬਿਆਂ ਨੇ।
ਗੁਰ ਕੀ ਰੇਤ ਮੱਜਨ ਕਰੋ, ਜਨਮ ਜਨਮ ਕੀ ਹਉਮੈ ਮਲ ਹਰੋ।
ਬਹੁਤ ਸੋਹਣੀ ਕਿਰਪਾ ਮਾਲਕ ਦੀ ਪੂਰੀ।
ਤਿਸ ਗੁਰ ਕੋ ਚੂੜਾ ਹੋ ਪਾਸਾ, ਮਹਾਗੁਣ ਤੇਰਾ ਦੇ ਰਾਸਾ।
ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ। ਇੱਧਰ ਬਣਾ ਰੋਕ ਕੇ ਮਹਾਰਾਜ ਦੀ।
ਗੁਰ ਕੈ ਦ੍ਰਿਸ਼ਟੀ ਪੁਨੀਤ, ਗੁਰ ਪ੍ਰਸਾਦ ਵੈਰੀ ਸੁਜੀਤ। ਜਿਨ ਗੁਰਮੁਖ ਦੀਨਾ ਜੀਉ, ਆਪਣਾ ਦਾਸ ਰਾਖੇ ਮੁਲ ਲਿਓ।
ਹੈਲੋ।
ਆਪੇ ਲਾਇ ਆਪਣਾ ਪਿਆਰ, ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ।
ਇਹ ਗਗਨ ਵੇਚਦੀ ਪਈ ਆ
ਅਸ ਵੇਸ ਭੈ ਤੁਮ ਦੁਖ ਲਾਥਾ, ਕਉ ਨਾਨਕ ਮੇਰਾ ਗੁਰ ਸਮਰਾਥਾ।
ਚਿੜੀਆਂ।
ਗਉੜੀ ਮਹਲਾ ਪੰਜਵਾਂ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਤ੍ਰਿਗ ਤ੍ਰਿਗ ਸਨੇਹੁ। ਰਹਾਉ। ਨਾਮ ਬਿਨਾ ਜੋ ਕਹੇ ਖਾਏ, ਲਖੂ ਪਰ ਝੂਠ ਮੈਂ ਪਾਏ।
ਪਾਰਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਸਾਰਾ ਪਰਲੀ ਸਾਈਡ ਸਾਰਾ ਦਰਿਆ ਹੀ ਆ।
ਜੋ ਨਿਰਤਨ ਸੰਸਾਰ, ਨਾਮ ਵਸਾਰ ਤੰਦਰੋ।
ਇੱਥੇ ਦੋ ਸ਼ੇਰ ਬਣੇ ਹੋਏ ਆ। ਜਾਓ, ਇਹ ਸ਼ੇਰਾਂ ਦਾ ਜੋੜਾ ਲਾਇਆ ਬਾਬੇ ਨੇ।
ਹਰ ਕਾ ਨਾਮ ਜਿਨ ਮਨ ਨਾ ਸਾਰਾਧਾ, ਚੋਰ ਕੀ ਨਿਆਈ ਜਮਪੁਰ ਬਾਧਾ।
ਸ਼ੇਰ ਲਾਏ ਦੋ ਸ਼ੋ- ਸ਼ੇਰ ਪਹਿਰੇਦਾਰ ਲਾਗੇ, ਦੂਰਲੀ ਦੂਰ ਲਾਗੇ ਆ ਜਾਓ।
ਲਾਖ ਨੰਦਰ ਬਹੁ ਸੰਸਾਰਾ, ਨਾਮ ਬਿਨਾ ਝੂਠੇ ਪਾਸਾਰਾ।
ਹਾਂ।
ਹਰ ਕਾ ਨਾਮ ਸੋਈ ਜਨ ਲੇ, ਕਰ ਕਿਰਪਾ ਨਾਮ ਗੁਰ ਦੇ।
ਦੋ ਸ਼ੇਰ ਲਾਏ ਆ, ਇੱਕ ਬੱਚਾ ਉਹਨਾਂ ਦੇ ਵਿਚਾਲੇ।
ਗਉੜੀ ਮਹਲਾ ਪੰਜਵਾਂ।
ਇੱਧਰ ਸ਼ੇਰ ਆ, ਉਹ ਸ਼ੇਰਨੀ ਆ।
ਆਦ ਮਧ ਜੋ ਅੰਤ ਨਿਵਾਹੈ, ਸੋ ਸਾਜਨ ਮੇਰਾ।
ਹਾਂ, ਬਹੁਤ ਸੋਹਣੇ। ਨਾਲ ਇੱਧਰ ਬਣਾ ਲੈਣੇ, ਇੱਧਰ ਰੋਕ ਕੇ ਮੇਰੇ ਬਾਬਾ ਜੀ ਪਹਿਰੇਦਾਰ ਖੜੇ ਆ।
ਪੁਰਖ ਪੂਰਨ ਪ੍ਰਤਪਾਲੈ। ਰਹਾਉ। ਜਿਨਸਤ ਨਾਹੀ ਛੋੜ ਨ ਜਾਏ, ਜੈ ਦੇਖਾਂ ਤੈ ਰਹਿਆ ਸਮਾਏ।
ਐਡੀ ਦੂਰ ਥੋੜੀ ਜਾਣਾ।
ਸੁੰਦਰ ਸੁਖ
ਅੱਗੇ ਆ ਗਏ ਪਹਿਰੇਦਾਰ ਖੜੇ ਬਾਬਾ ਜੀ, ਗੱਡੀਆਂ ਖੜੀਆਂ ਹੋਈਆਂ ਤੇ ਹੌਲੀ ਹੌਲੀ ਬਣਾਈ, ਮਤਲਬ ਘੁਮਾਈ ਨਾ।
ਜੀਵਨ ਪ੍ਰਾਨ ਕਰ ਆਪਣਾ ਨਦਰ ਨਿਹਾਲ।
ਸੋਹਣੀ ਪੁਰਾਣੀਆਂ ਯਾਦਾਂ ਬਣਾਈਆਂ, ਪ- ਪੁਰਾਣੀ ਯਾਦਗਿਰੀ, ਮਤਲਬ ਹੱਲਾਂ ਬਣਾਈਆਂ ਤੇ ਨਾਲ ਬਲਦ ਬਣਾਏ ਹੋਏ ਆ।
ਸਿਮਰ ਸਿਮਰ ਕਾਟੈ ਸਭ ਰੋਗ, ਜਨਮ ਭਿਆਨ ਸਰਬ ਸੁਖ ਭੋਗ।
ਬਲਦ ਬਣਾਏ ਆ ਤੇ ਹੱਲਾਂ ਬਣਾਈਆਂ ਪੁਰਾਣੇ ਰਿਵਾਜ ਦੀਆਂ। ਆ ਜਾਓ
ਪੂਰਨ ਪੁਰਖ ਨਵ ਨਿਤ ਬਾਲਾ, ਹਰ ਅੰਤਰ ਬਾਲ ਅੰਮ੍ਰਿਤ ਬਾਲਾ। ਕਉ ਨਾਨਕ ਹਰ ਹਰ ਭਗਤੀ ਸਦਾ ਨਾਮ ਭਗਤ ਕੋ ਦੀਨ।
ਇੱਧਰ ਦੇਖੋ, ਉਹ ਬੀਬੀ ਇੱਕ ਚੱਕੀ ਪੀਂਹਦੀ ਪਈ ਆ, ਪੁਰਾਣੇ ਰਿਵਾਜ ਦੀ ਚੱਕੀ ਬਣਾ, ਚੱਕੀ ਤੇ ਆਟਾ ਪੀਸਦੀ ਪਈ ਆ।
ਰਾਗ ਗਉੜੀ ਮਾਝ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਧਰ ਭੈਣਾਂ ਬੈਠੀਆਂ ਹੋਈਆਂ, ਇੱਕ ਭੈਣ ਅਹ, ਘੜਾ ਲੈ ਕੇ ਬੈਠੀ ਹੋਈ ਆ, ਇੱਕ ਭੈਣ ਕੱਪੜੇ ਧੋ ਰਹੀ ਆ।
ਹੋਰ ਤੇਰੇ ਅੰਤ ਨਾ ਪਾਰੀਆ, ਸੇਈ ਹੋਏ ਭਗਤ ਪਾਰੀਆ।
ਲਾਗੇ ਡੌਗੀ ਆ ਤੇ ਇੱਕ ਭੈਣ ਵੀ ਬੱਚੇ ਨੂੰ ਲੈ ਕੇ ਪਾਣੀ ਭਰਦੀ ਜਾਣ ਡਈ।
ਹਉ ਵਾਰੀਆ ਹਰ ਵਾਰੀਆ, ਰਹਾਉ।
ਹਿਰਨ ਕੋਲੇ ਆ, ਮਤਲਬ ਜੰਗਲੀ ਏਰੀਆ ਵੀ ਬਣਾਇਆ ਹੈ ਤੇ ਵੀਰ ਆਪਣੇ ਬੌਲਦ ਲੈ ਕੇ ਹੱਲਾਂ ਵਾਹ ਰਿਹਾ।
ਪੰਥ ਚੜਾਉ ਭਗਤ ਹਾਰੀਆ। ਮਸਤਕ ਕੀਓ ਸੁਲਤਾਨ ਲਿਓ ਉਬਾਰੀਆ।
ਤੇ ਬਾਬਾ ਫਰੀਦ ਜੀ ਦੀ ਫੋਟੋ ਬਣੀ ਹੋਈ, ਮਤਲਬ ਮੂਰਤੀ ਬਹੁਤ ਹੀ
ਦਾਸ
ਉਹ ਉਧਰੋਂ ਦੇ ਵਿਖਾਉਣਾ।
ਸੋਹਣੀ ਬਣੀ ਹੋਈ ਆ। ਇੱਧਰ ਲੰਗਰ ਹਾਲ ਆ ਸਾਰਾ।
ਗੁਰ ਨਿਰਧਨ ਕਾ ਸੂਤਾ ਕੀਏ, ਮਿੱਤਰ ਨੇ ਬਲਹਾਰੀਆ।
ਹਾਂਜੀ, ਤੇ ਇੱਧਰਲੀ ਸਾਈਡ ਸਾਰਾ ਲੰਗਰ ਹਾਲ ਆ।
ਅਵਗੁਣ ਕਿਸੀ ਨਾ ਭੰਡਾਰੀਆ ਸ਼ਬਦ ਕਬੀਰ ਨਾਮ ਸਿੰਘ ਸਵਾਰੀਆ, ਮੈਂ ਆਈ ਓੜ ਸੁਹਾਗਣਾ ਬਲਿਹਾਰੀਆ।
ਆਹ ਸਾਰਾ ਬਹੁਤ ਵਧੀਆ ਪਿਛਲੀ ਸਾਈਡ ਸਾਰਾ ਦਰਿਆ ਹੀ ਆ, ਇੱਧਰ ਦਰਿਆ ਹੀ ਆ ਸਾਰਾ। ਉਹ ਵੇਖੋ, ਉਹ ਵੇਖੋ ਦਰਿਆ ਹੀ ਆ ਪਾਣੀ।
ਗੁਰ ਸਾਜੋ ਗੁਰਾਂ ਪਸਾਰ ਪਾਰੀਆ, ਮੈਂ ਜੀਵ ਜਨਮ ਅਪਾਰ ਸਤਿ ਹਾਰੀਆ।
ਉਹ ਵੇਖੋ ਹੌਲੀ ਇੱਧਰ ਆਹ ਸਾਹਮਣੇ ਜ਼ੂਮ ਕਰ, ਪਾਣੀ ਵਿਖਾ। ਉਹ ਸਾਰਾ ਪਾਣੀ ਆ ਪਰਲੀ ਸਾਈਡ ਜਿਹੜਾ ਉਧਰੋਂ ਦਰਾਂ ਦੇ ਵਿੱਚੋਂ ਪਾਣੀ।
ਮੈਂ ਪੜ ਸੰਗ ਨਿਦਾਨ ਸਤ ਗੁਰ ਸੇਵਾ ਬਹੁਤ ਕਰੀਐ ਸੋ ਪੁਕਾਰੀਐ।
ਆਹ ਜਿਹੜਾ ਤੁਹਾਨੂੰ ਦਰਿਆ ਵਿਖਾਇਆ ਪਾਣੀ, ਇਹ ਉਧਰਲੀ ਸਾਈਡ ਤੋਂ ਉੱਪਰ ਤੋਂ ਘੁੰਮ ਕੇ ਉਹੋ ਹੀ ਦਰਾਂ ਥਾਣੀ ਜਾਣ ਡਿਆ ਥੱਲੋਂ ਦੀ।
ਗਉੜੀ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ।
ਇੰਨੀ ਉੱਚੀ ਆਵਾਜ਼ ਨਹੀਂ ਜਾਣੀ,
ਨਾਰਾਇਣ ਹਰ ਰੰਗੋ ਜਪ ਵਾਰ ਏਕ ਮੰਗੋ।
ਉੱਪਰੋਂ ਦੀ ਘੁੰਮ ਕੇ ਆਉਂਦਾ ਪਾਣੀ ਇਹ। ਇਹ ਆਹ ਸਾਰਾ ਲੰਗਰ ਹਾਲ ਆ, ਇੱਧਰ ਸੰਗਤ ਆਉਂਦੀ ਜਦੋਂ ਮੇਲਾ ਹੁੰਦਾ, ਵਿਸਾਖੀ ਲੱਗਦੀ ਇੱਥੇ।
ਰਹਾਉ ਕਰੋ ਮਰੋ ਜਨਮ ਮਰੋ ਮਿਲ ਸੰਗਤ ਸਗਲ ਦੇਖਿਓ, ਜੋ ਤੁਝੇ ਸੋ ਸੰਗ ਨ ਗਇਓ। ਆਉ ਸੋ ਲਗੇ ਸਤਿ ਮੋਹ ਨਾਮ ਕਾ ਰਹਿਓ, ਕੋਲ ਮਤੇ ਸੇ ਤੁਮ ਰਹਿਓ।
ਵਿਸਾਖੀ ਬਹੁਤ ਵਧੀਆ ਲੱਗਦੀ ਆ, ਜਿਵੇਂ ਮੁਕਤਸਰ ਵਿਸਾਖੀ ਲੱਗਦੀ ਆ ਨਾ ਮੁਕਤਸਰ, ਤੇ ਉਦਾਂ ਮਤਲਬ ਇੱਥੇ ਵਿਸਾਖੀ ਲੱਗਦੀ ਆ, ਫੁੱਲ ਰੌਣਕ ਹੁੰਦੀ ਆ, ਲੰਗਰ ਭੰਡਾਰੇ ਲੱਗੇ ਹੁੰਦੇ ਆ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ।
ਹਰ ਸੰਤਨ ਕੋ ਨਮੋ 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 ਬਾਲਕ ਸੁਭੋ ਨੈਣ ਲੋ ਸਾਜਨੋ ਹਿਰਦੇ ਗਾਉ ਨਾਮ ਦੀਪ ਭਰਿਓ।
ਠੀਕ ਆ, ਆ ਜਾਓ ਇੱਥੇ ਲੱਗ ਗਿਆ ਨਹੀਂ ਬਾਅਦ। ਬਾਬਾ ਫਰੀਦ ਜੀ ਦੀ ਮੂਰਤੀ ਬਣੀ ਹੋਈ ਬਹੁਤ ਸੋਹਣੀ।
ਜਿਨ ਸੇਵਿਆ ਸੋ ਪਾਰ ਪਇਓ, ਜਨ ਨਾਨਕ ਜਗ ਤਰਿਓ।
ਹਾਂਜੀ, ਬਾਬਾ ਫਰੀਦ ਬੈਠੇ ਹੋਏ ਆ ਤੇ ਉਹ ਦੋ ਕਾਂ ਏ ਤੇ ਬਾਬਾ ਫਰੀਦ ਜੀ ਕਾਂ ਬੈਠੇ ਹੋਏ ਉੱਤੇ, ਤੇ ਉਹ ਮਾਸ ਟੁੱਕਣ ਦੇ ਬਾਬਾ ਫਰੀਦ ਜੀ ਦਾ ਸਾਰਾ।
ਮਹੱਲਾ ਪੰਜਵਾਂ ਗਉੜੀ। ਅਗਿਆਨ ਮੇਰਾ ਮਿਟ ਗਿਆ
ਉਹ ਕਹਿੰਦੇ ਵੀ ਦੋ ਅੱਖਾਂ ਰਹਿਣ ਦੀ ਵੀ ਆਪਦੇ ਮੈਂ ਗੁਰੂ ਨੂੰ ਵੇਖਣਾ, ਬਾਕੀ ਸਰੀਰ ਭਾਵੇਂ ਮੇਰਾ ਸਾਰਾ ਖਾ ਲਈ।
ਪਰਮ ਸਤ ਪ੍ਰਭ ਜਪ ਭਇਆ ਫਲ।
ਹਾਂ, ਬਾਕੀ ਆਹ ਤੁਹਾਨੂੰ ਦਿਖਾਈ ਦਿੱਤਾ, ਮੂਰਤੀਆਂ ਲੱਗੀਆਂ ਹੋਈਆਂ। ਚਲੋ ਆ ਜਾਓ ਹੁਣ ਵਾਪਸੀ, ਮੋਟਰਸਾਈਕਲ ਕੋਲੇ ਚੱਲਦੇ ਆ।
ਅਨਾਥੇ ਨਾਥ ਅਨਾਥੇ ਨਾਥ ਆਸਾ ਸੁਰੀ ਅੰਤਿਆਮੀ ਰਹਾਉ। ਆਸੂਰਾ ਪ੍ਰਧਾਨ ਹਾ ਕੋ ਨਾਹੀ ਮੁਝੇ ਸਮਾਨੀ, ਜੋ ਮਨਵੰਤ ਚਾਰ ਕੋਈ
ਇੱਧਰ ਨਹੀਂ ਜਾਣ ਦਿੰਦੇ ਨਾ।
ਆ ਜਾਓ।
ਨਾਮ ਮੈਂ ਹੋਏ ਗੁਮਾਨੀ।
ਆ ਹੌਲੀ ਹੌਲੀ ਰੋਕ ਰੋਕ ਕੇ ਨਾ ਆਪਣਾ ਵਿਖਾ ਲਈ ਆ ਪਾਰਕ, ਪਾਰਕ ਪਾਰਕ।
ਜਿਉ ਉਪਜੈ ਬਾਗ ਬੁੱਧ ਕਾ,
ਹਾਂ
ਜਿਉ ਉਪਜੈ ਬਾਗ ਬੁੱਧ ਤਾਂ ਵਰਤਿਆ ਮਿਲ
ਹਾਂ, ਪਾਰਕਾਂ ਕਿੱਡੀਆਂ ਸੋਹਣੀਆਂ, ਬਹੁਤ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ ਵੇਖੋ,
ਭਾਈ ਮੀਤ ਬੰਧਨ ਸਚੇ ਸਾਚੇ ਸੁਖ ਨਾਹੀ।
ਬਹੁਤ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ।
ਦਰਿਆ ਜੀਉ ਨੀਂਦ ਨ ਆਵੈ, ਸਾਧ ਸੁਪਰੀਆ ਜੀਉ ਕੈ ਭਾਵੈ।
ਆ ਜਾਓ,
ਤਾਂ ਕੀ ਹੈ ਆਵੈ, ਨਾਨਕ ਸਤ ਮਿਲੇ ਮਿਲਾਈ ਜ਼ਿੰਦਗੀ ਨ ਆਵੈ।
ਤੇ ਪੌੜੀਆਂ ਬਣੀਆਂ ਹੋਈਆਂ, ਸੰਗਤ ਆਵੇ ਇੱਧਰ ਦੀ ਤੇ ਇੱਧਰ ਦੀ ਚੱਲ ਜੇ, ਬੱਚਿਆਂ ਦੀ ਖੇਡ ਹੀ ਆ।
ਮੋਹਨ ਵਾਲੀ ਜੀਉ ਜਿਨ ਪਿਆਰੇ, ਜੋ ਤੂੰ ਪਾਵੇ ਜੀ ਭਾਵੈ।
ਇੱਧਰਲੀ ਸਾਈਡ ਵੀ ਪਾਰਕ ਆ, ਇੱਧਰਲੀ ਸਾਈਡ ਵੀ ਪਾਰਕ, ਉਹ ਖੂਹ ਬਣਿਆ ਹੋਇਆ ਪੁਰਾਣਾ, ਤੇ ਇੱਥੇ ਵੀ ਬਾਈ ਬੋਲ ਤੇ ਲੈ ਕੇ ਖੂਹ ਪਾਣੀ ਕੱਢਦਾ ਪਿਆ ਖੂਹ ਚੋਂ।
ਨਾ ਬਿਨ ਸਰਬਾਸ ਪ੍ਰੀਤ ਜਿਨੀਆ ਬਿਨ ਨਾਮ ਪ੍ਰੀਤ ਪਿਆਰ ਨਾਹੀ ਤੇ ਬਾਤ ਕਰੀਆਂ ਹਰ ਮਾਨ
ਪੁਰਾਣੇ ਰਿਵਾਜ ਦਾ ਖੂਹ ਹੈ ਨਾ ਵੀ ਬੋਲਦ ਨਾਲ ਪਾਣੀ ਕੱਢਦੇ ਖੂਹ ਚੋਂ। ਜ਼ੂਮ ਕਰ, ਜ਼ੂਮ ਕਰੋ।
ਜਾਣਿਆ।
ਹਾਂ, ਉਹ ਪੁਰਾਣੇ, ਉਰੇ ਆਓ ਮੈਂ ਦਿਖਾਵਾਂ।
ਨਾਨਕ ਲਿਖੋ
ਉਹ ਦੇਖੋ, ਆ ਪੁਰਾਣੇ ਰਿਵਾਜ ਦਾ ਖੂਹ ਆ ਵੀ ਉਹ ਬੋਲਦ ਨਾਲ ਪਾਣੀ ਖੂਹ ਬਣਾਉਂਦੇ ਆ, ਥੱਲੇ ਖੂਹ ਆ ਤੇ ਉਧਰ ਵੀ ਖੂਹ ਆ ਵੇਖੋ, ਟਿੰਡਾ, ਖੂਹ ਦੀਆਂ ਟਿੰਡਾਂ ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ, ਬੋਲਦ ਨਾਲ ਪਾਣੀ ਕੱਢਦੇ ਆ।
ਸਭ ਸਜ ਅਵਰ ਦਿਖਾਇਆ ਮਨਮੁਖੀ ਪਛਾਣਿਆ, ਜਿਨ ਤੁਰੇ ਅਸਰੇ ਨਾਨਕ ਜਾਣਿਆ। ਸਾਜਨ ਮਸਤਾ ਸਭਨੇ ਮਿਲਹਿ ਰਹਾਉ।
ਪਾਰਕ ਬਹੁਤ ਸੋਹਣੀ ਬਣੀ ਆ, ਇੱਥੇ ਵੀ ਸੇਵਾ ਚੱਲਦੀ ਪਈ ਆ।
ਨਾਨਕ ਮੰਦਰ
ਹਾਂ,
ਨਿਲ ਵਰ ਲਾਈ ਮੰਗਲ ਗਾਇਆ, ਗੁਣ ਗਾਏ ਮੰਗਲ ਪ੍ਰੇਮ ਰਸੀ ਮੁੰਦ ਮਾਨ ਕੁਮਾਉ।
ਗੋਗੇ ਪੌੜੀਆਂ ਨੂੰ ਚੜ੍ਹਨ ਲਈ।
ਸਾਜਨ ਰਹੰਤੇ ਵਿਚ ਆਖੈ ਸਾਜ
ਗੁਰਦੁਆਰਾ ਬਹੁਤ ਸੋਹਣਾ ਬਣਿਆ ਆ, ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਆ ਨਾਨਕਸਰ ਈਸਰ ਧਾਮ ਨਾਨਕਸਰ।
ਨਾਨਕ ਕੀਰਤਨ
ਹਾਂਜੀ, ਬਹੁਤ ਹੀ ਵਧੀਆ।
ਗੁਰ ਲਾਏ ਨਾਨਕ ਆਤਮ ਮਿਲੇ ਮਿਲਾਈ ਮਿਲਤੀ ਕੋ ਪਾਏ। ਸਭੇ ਸੁਣ ਤਾਮਲ ਪਾਵੈ ਦੀਪ ਦਿਲ ਉਜਾਰੈ ਸੋ ਸਹੀ ਕਰੀ ਕਾਟੈ।
ਸਾਡੇ ਹੋਏ ਕਾਰ। ਸਤਿਗੁਰੂ ਮਿਲੇ ਤਾਂ ਬਿਰਲਾ ਦੀ ਮੀਠੀ ਅੰਮ੍ਰਿਤ ਬਾਣੀ। ਨਾਨਕ ਆਪਣਾ ਲੈਵੋ ਪਰਖ ਲੇਖਾ ਨਦਰ ਸਾਚੀ ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ ਗੁਰ ਪੂਰੈ ਸਚ ਪਾਇਆ। ਓੰਕਾਰ ਸਤਿਨਾਮ ਕਰਤਾ ਪੁਰਖ ਵਾਹਿਗੁਰੂ।
ਉੱਥੇ ਮੱਥਾ ਟੇਕੀ ਹੋਈ ਮੈਂ ਉੱਥੇ ਬਾਅਦ ਜਦੋਂ ਬੂਟ
ਮੈਂ ਦੇਖੇ ਆ ਮੈਂ ਤਾਂ ਮੈਂ ਦੇਖੇ ਹੋਏ।
ਬੂਟ ਪਾ ਲਈਏ ਤੇ ਚੱਲਦੇ ਵਾਪਸ।
ਇੱਥੇ ਤੇ ਜਾਣੇ ਜਾਏ ਤੈਨੂੰ ਬਹੁਤ ਸਾਰੇ ਫਰੂਟ ਬਣੇ ਨਾਲ ਦੇਖੇ
ਹੁਣ ਵਾਪਸੀ ਚੱਲਦੇ ਆ ਘਰੇ, ਬਸ ਬੂਟ ਪਾ ਲਈਏ ਤੇ ਚੱਲਦੇ ਮਾਰ।
ਮੇਰੇ ਵੀ ਦੇਖੇ ਹੋਏ ਆ। ਅਸੀਂ ਜਦੋਂ ਆਏ ਸੀ ਨਾ ਬਾਗ ਸੀ ਗਗਨ।
ਵਾਹ, ਰੋਕ ਰੋਕ ਕੇ ਚਲੋ
ਰੁਮਾਲਾ ਉਹਦੇ ਚ ਹੀ ਰੱਖ ਦੇ।
ਆ ਰੱਖ ਦੇ। ਚਲੋ ਆ ਜਾਓ।
ਗੱਡੀ ਤੇ ਲੈ ਕੇ ਅੱਗੇ ਨਹੀਂ ਗਿਆ ਬੰਦਾ ਉਹ। ਇੱਕ ਮੈਂ ਇੱਕ ਇੱਕ ਚਲੋ।
ਨਹੀਂ ਕੋਈ ਨਹੀਂ, ਕੋਈ ਨਹੀਂ, ਇਹ YouTube ਤੇ ਹੁਣ ਅੱਗੋਂ ਆਏ ਤਾਂ ਅੱਗੇ ਬਣਾ ਲਈ ਥੋੜੀ ਜਿਹੀ ਚੱਲੀਏ, ਹੌਲੀ ਹੌਲੀ ਜਾਈ ਗਏ। ਬਸ ਚੱਲਦੇ ਵਾਪਸੀ ਹੁਣ। ਭਾਂਡਿਆਂ ਦੀਆਂ ਲੱਗੀਆਂ ਹੋਈਆਂ, ਉਹ ਭਾਂਡੇ ਭੁੰਡੇ ਲਿਜਾਣੇ ਤੇ ਬੰਦਾ ਲੈ ਸਕਦਾ। ਬਹੁਤ ਸੋਹਣੀਆਂ ਦੁਕਾਨਾਂ, ਭਾਂਡੇ ਬਹੁਤ ਸੋਹਣੇ ਮਿਲਦੇ ਆ। ਪਿਛਲੀ ਵਾਰੀ ਅਸੀਂ ਆਏ ਤਾਂ ਸਿੰਮੂ ਵਾਸਤੇ ਡੱਬਾ ਲੈ ਕੇ ਗਏ ਰੋਟੀ ਦਾ। ਚਲ ਆਇਓ ਚੱਲੀਏ ਮੋਟਰਸਾਈਕਲ ਕੋਲੇ, ਬਸ ਹੁਣ ਚੱਲੀਏ, ਤਿਆਰੀ ਉੱਠੀ ਆਏ ਤੋਂ ਬਣਾ ਲਈ। ਚਲੋ ਬਾਏ ਬਾਏ ਜੀ, ਚੱਲੀਏ ਹੁਣ ਘਰੇ, ਘਰੇ ਜਾ ਕੇ ਮਿਲਦੇ ਆ। ਸਪੋਰਟ ਕਰਿਓ ਚੈਨਲ ਨੂੰ, ਬਹੁਤ ਬਹੁਤ ਧੰਨਵਾਦ। ਚਲੋ ਆਇਓ। ਉੱਧਰ ਵੇਖੋ ਪਾਣੀ ਦੀਆਂ ਛੱਲਾਂ, ਪਾਣੀ ਦੀਆਂ ਛੱਲਾਂ, ਪਾਣੀ ਦੀਆਂ ਛੱਲਾਂ ਵੇਖੋ। ਇੱਧਰ ਘੱਟ ਡਰ ਛੱਡਿਆ ਹਲੇ, ਇੱਧਰ ਜ਼ਿਆਦਾ ਛੱਡਿਆ। ਆਹ ਵੇਖੋ ਸਪੀਡ ਵੇਖੋ ਪਾਣੀ ਦੀ, ਗੋਲੀ ਵਾਂਗੂ ਜਾਂਦਾ ਨਾ ਪਾਣੀ। ਆਏ ਇੱਧਰੋਂ ਆਉਂਦਾ ਪਾਣੀ, ਇੰਨਾ ਉੱਚਾ ਪਾਣੀ ਆ, ਵੇਖ ਲਓ ਤੁਸੀਂ, ਇੰਨਾ ਉੱਚਾ ਪਾਣੀ ਤੇ ਉਹ ਹਰਾ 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 ਘਾਹ ਏ। ਵਧੀਆ ਲੱਗੀ ਆ ਵੀਡੀਓ, ਵਧੀਆ ਲੱਗੀ ਆ ਤੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਜਰੂਰ ਸਬਸਕ੍ਰਾਈਬ ਕਰਿਆ ਜੇ ਤੇ ਕਮੈਂਟਾਂ 'ਚ ਸਾਨੂੰ ਜਰੂਰ ਦੱਸਿਆ ਜੇ ਵੀ ਵੀਡੀਓ ਕਿੱਦਾਂ ਲੱਗੀ, ਠੀਕ ਆ? ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਹਰਬਾਨੀ।